ਕਿਸਪੀ ਐਸ ਬੀ ਐਸ ਨਗਰ ਡਾਕਟਰ ਮਹਿਤਾਬ ਸਿੰਘ ਜੀ ਦੀ ਦਿਸ਼ਾ ਨਿਰਦੇਸ਼ ਹੇਠ ਸਬਡਿਵੀਜ਼ਨ ਨਮਾਸ਼ਹਿਰ ਵੱਲੋਂ ਐਸ ਐਚਓ ਰਾਹੂ ਤੇ ਐਸ ਐਚਓ ਔੜ ਦੇ ਟੀਮਾਂ ਵੱਲੋਂ ਦੋ ਜਾਲੀ ਨਸ਼ਾ ਛੁਡਾਓ ਕੇਂਦਰਾਂ ਤੇ ਰੇਡ ਕੀਤੀ ਗਈ ਹੈ ਇੱਕ ਰਾਹੂ ਦੇ ਵਿੱਚ ਤੇ ਇੱਕ ਔੜ ਦੇ ਵਿੱਚ ਦੋਵਾਂ ਦੇ ਤਹਿਤ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਪੰਜਾਂ ਵੱਲੋਂ ਦੋ ਅਲੱਗ-ਅਲੱਗ ਥਾਵਾਂ ਤੇ ਦੋ ਮਾਲਕ ਸੀਗੇ ਜਿਨ੍ਹਾਂ ਦੇ ਵੱਲੋਂ ਰਾਹੋਂ ਦੇ ਵਿੱਚ ਇੱਕ ਇਲੀਗਲ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਸੀ ਟੋਟਲ 46 ਉੱਥੇ ਨੌਜਵਾਨਾਂ ਨੂੰ ਉਹਨਾਂ ਨੇ ਭੱਤੀ ਕਰਕੇ ਰੱਖਿਆ ਸੀ ਉਹਨਾਂ ਦੇ ਘਰਦਿਆਂ ਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਇਹ ਇੱਕ ਇਲੀਗਲ ਨਸ਼ਾ ਛੁਡਾਊ ਕੇਂਦਰ ਹੈ ਤੇ ਸਾਡੇ ਕੋਲ ਕਾਉਂਸਲਿੰਗ ਤੇ ਮੈਡੀਕਲ ਸਾਰੀਆਂ ਫੈਸਿਲਿਟੀਆਂ ਅਵੇਲੇਬਲ ਹੈ ਇਸੇ ਤਰੀਕੇ ਦੇ ਨਾਲ ਔੜ ਦੇ ਵਿੱਚ ਟੋਟਲ 68 ਨੌਜਵਾਨ ਸੀ ਜਿਨ੍ਹਾਂ ਨੂੰ ਉੱਥੇ ਰੱਖਿਆ ਗਿਆ ਸੀ ਤੇ ਲੋਕਾਂ ਨੂੰ ਇਸੇ ਤਰੀਕੇ ਨਾਲ ਗੁੰਮਰਾਹ ਕਰਕੇ ਮਹੀਨੇ ਦੇ 12 ਤੋਂ 15000 ਰੁਪਏ ਲੋਕਾਂ ਤੋਂ ਵਸੂਲ ਕਰ ਰਹੇ ਸੀ ਤੇ ਉਹਨਾਂ ਦੇ ਘਰਦਿਆਂ ਨੂੰ ਇਹੀ ਦੱਸਿਆ ਜਾਂਦਾ ਸੀ ਕਿ ਸਾਡੇ ਤੇ ਕੋਲ ਮੈਡੀਕਲ ਫੈਸਿਲਿਟੀਆਂ अवेलेबल ਐ ਜਿਮ ਦੀ ਫੈਸਿਲਿਟੀ ਐ अवेलेबल ਐ ਕਾਉਂਸਲਿੰਗਸ अवेलेबल ਐ ਅਸੀਂ ਲੋਕਾਂ ਦੇ ਘਰਦਿਆਂ ਦੇ ਨਾਲ ਪੈਰੈਂਟਸ ਦੇ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ ਤੇ ਉਹਨਾਂ ਨੂੰ ਪੂਰੀ ਤਰੀਕੇ ਨਾਲ ਗੁੰਮਰਾਹ ਕਰਕੇ ਉਹਨਾਂ ਦੇ ਨਾਲ ਠੱਗੀ ਮਾਰੀ ਜਾ ਰਹੀ ਸੀ ਐਸ ਐਚਓ ਔਰ ਤੇ ਐਸ ਐਚਓ ਰਾਹੋਂ ਵੱਲੋਂ ਕਾਫੀ ਚੰਗਾ ਕੰਮ ਕਰਕੇ ਡਾਕਟਰਸ ਦੀ ਟੀਮ ਤੇ ਡਰੱਗ ਇਨਸਪੈਕਟਰਸ ਦੇ ਨਾਲ ਇੱਕ ਕਲੈਕਟਿਵ ਟੀਮ ਵੱਲੋਂ ਰੇਡ ਕਰਕੇ ਇਹਨਾਂ ਦੋਵਾਂ ਤੇ ਸਖਤ ਕਾਰਵਾਈ ਕੀਤੀ ਗਈ ਹੈ ਤੇ ਇਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਇਹ ਪ੍ਰੋਪਰਲੀ ਤਾਂ ਹੁਣੇ ਜ਼ਿਆਦਾ ਉੱਥੇ ਪੇਸ਼ੈਂਟ ਸ਼ੁਰੂ ਹੋਏ ਪਰ ਚੋਰੀ-ਚੋਰੀ ਗੁਪਚਪ ਤਰੀਕੇ ਨਾਲ ਕਰੀਬ 1.5 ਤੋਂ 2 ਸਾਲ ਤੋਂ ਕੰਮ ਚੱਲ ਰਿਹਾ ਸੀ। ਹੁਣ ਇਹਨਾਂ ਦੇ ਕੋਲ ਪੇਸ਼ੈਂਟਸ ਦੀ ਗਿਣਤੀ ਕਾਫੀ ਜ਼ਿਆਦਾ ਵੱਧ ਗਈ ਸੀ ਤੇ ਇਹ ਜੀਜ਼ ਤਾਂ ਸਾਡੇ ਪੁਲਿਸ ਦੇ ਨੋਟਿਸ ਦੇ ਵਿੱਚ ਆਈ। ਕਿੱਥੇ ਘਰਾਨੇ ਵਾਲੇ? ਹਾਂਜੀ। ਕਿੱਥੇ ਘਰਾਨੇ ਵਾਲੇ? ਇਹ ਨੂੰ ਮੁੰਜੀ ਨੂੰ ਜੇ ਇਹ ਹੈਗੇ ਆ ਇੱਕ ਮੁਜਰਮ ਹੈਗਾ ਜਸਤੇਜ ਸਿੰਘ ਔਡ ਵਾਲਾ ਇਹ ਸਮਰਾਲੇ ਦੇ ਰਹਿਣ ਵਾਲਾ ਹੈ ਦੂਸਰਾ ਜਮਾਲਪੁਰ ਦਾ ਲੁਧਿਆਣੇ ਤੋਂ ਰਹਿਣ ਵਾਲਾ ਹੈ ਤੀਸਰਾ ਮਨਦੀਪ ਸਿੰਘ ਇਹ ਥਾਣਾ ਸਦਰ ਰਾਇਕੋਟ ਦੇ ਏਰੀਆ ਦਾ ਰਹਿਣ ਵਾਲਾ ਹੈ ਤਿੰਨੋਂ ਲੁਧਿਆਣੇ ਦੇ ਰਹਿਣ ਵਾਲੇ ਆ ਉਹ ਔਰ ਕਿਹੜੀ ਜਗ੍ਹਾ ਤੇ ਚੱਲਦਾ ਸੀ ਸੈਂਟਰ ਉਹ ਰਾਪੜ ਪਿੰਡ ਵਿੱਚ ਚੱਲ ਜਾਂਦਾ ਸੀ ਹਾਂ ਬਸ ਉਹਦੇ ਨੇੜੇ ਸੀ ਬਸ ਉਹਦੇ ਨੇੜੇ ਸੀ ਇਹਨਾਂ ਤਕਰੀਬਨ 114 ਜਿਹੜੇ ਆ ਨਸ਼ਾ ਛੜਾ ਨਸ਼ਾ ਛੱਕਰ ਨਹੀਂ ਉਹ ਤੇ ਹੋਏ ਸੀਗੇ ਹੁਣ 114 ਉਹਨਾਂ ਦਾ ਕੀਤਾ ਕੀ ਇਹਨਾਂ ਵਿੱਚੋਂ ਕਾਫੀ ਤਾਂ ਇਸ ਤਰ੍ਹਾਂ ਦੇ ਸੀ ਜਿਹੜੇ ਕਿ ਕਈ ਤਾਂ दारू ਦੇ ਐਡਿਕਟ ਸੀ ਜਿਹੜੀ ਡਾਕਟਰਸ ਦੀ ਟੀਮ ਅਸੀਂ ਲੈ ਕੇ ਗਏ ਸੀ ਉਹਨਾਂ ਨੇ ਉਹਨਾਂ ਦੀ ਅੱਛੇ ਤਰੀਕੇ ਨਾਲ ਜਾਂਚ ਕੀਤੀ ਜਿਨ੍ਹਾਂ ਨੂੰ ਫਰਦਰ ਟ੍ਰੀਟਮੈਂਟ ਦੀ ਜ਼ਰੂਰਤ ਹੈ ਉਹਨਾਂ ਨੂੰ ਸਿਵਲ ਹਸਪੀਟਲ ਜਿਹੜਾ ਸਾਡਾ ਲੀਗਲ ਡੀ ਅਡਿਕਸ਼ਨ ਕੇਂਦਰ ਹੈ ਉੱਥੇ-ਉੱਥੋਂ ਸ਼ਿਫਟ ਕੀਤਾ ਗਿਆ ਤੇ ਕਈਆਂ ਨੂੰ ਜਿਨ੍ਹਾਂ ਨੂੰ ਅੱਗੇ ਫਰਦਰ ਹਸਪੀਟਲਾਈਜ਼ ਕਰਕੇ ਟ੍ਰੀਟਮੈਂਟ ਦੀ ਜ਼ਰੂਰਤ ਨਹੀਂ ਸੀ ਜਨਤਾ ਘਰ ਦੇ ਵਿੱਚ ਇਲਾਜ ਚੱਲ ਸਕਦਾ ਹੈ ਉਹਨਾਂ ਦੀ ਟੀਮ ਵੱਲੋਂ ਡਾਕਟਰਸ ਦੀ ਟੀਮ ਦੇ ਅਦੇਸ਼ਾ ਨਿਰਦੇਸ਼ੇ ਇੱਥੇ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕੀਤਾ ਗਿਆ ਤਾਂ ਉਹਨਾਂ ਦਾ ਘਰ ਦੇ ਵਿੱਚ ਰਹਿ ਕੇ ਇਲਾਜ ਕੰਟੀਨਿਊ ਹੋਏਗਾ। ਹਾਂਜੀ। ਮੈਡਮ ਸੈਂਟਰ ਤੇ ਖਾਣੇ ਦੇ ਕੀ ਪ੍ਰਬੰਧ ਸੀਗਾ ਨਾਲੇ? ਖਾਣੇ ਦੇ ਪ੍ਰਬੰਧ ਕਾਫੀ ਜ਼ਿਆਦਾ ਖਰਾਬ ਸੀ ਉਸ ਜਗ੍ਹਾ ਤੇ ਤੁਸੀਂ ਜਾਉਂਗੇ ਤਾਂ ਕਾਫੀ 스멜 ਆ ਰਹੀ ਸੀ ਕੋਈ ਅੱਛੇ ਹਾਈਜਨਿਕ ਪ੍ਰਬੰਧ ਨਹੀਂ ਸੀ ਉੱਥੇ। ਮੈਂ ਤੁਹਾਨੂੰ ਦੱਸ ਸਕੀ ਗੁੰਮਰਾਹ ਕਰਕੇ ਪੇਸ਼ੈਂਟਸ ਨੂੰ ਲੈ ਕੇ ਆਉਂਦੇ ਸੀ ਕਾਉਂਸਲਿੰਗ ਵੀ ਹੋਊਗੀ ਕਿ ਮੈਡੀਕਲ ਫੈਸਿਲਿਟੀ ਮੰਗੂ ਮਿਲਦੀ ਸੀ ਕਿ ਸਿਰ ਨਹੀਂ ਉਹਨਾਂ ਦੇ ਕੋਲ ਕੋਈ ਵੀ ਕੁਆਲੀਫਾਈਡ ਡਾਕਟਰਸ अवेलेबल ਨਹੀਂ ਹੈ ਨਾ ਉਹਨਾਂ ਦੇ ਕੋਲ ਕੁਆਲੀਫਾਈਡ ਕਾਉਂਸਲਰਸ अवेलेबल ਹੈ ਇਹਨਾਂ ਦੇ ਵਿੱਚੋਂ ਜਿਹੜੇ ਹੁਣ ਅਸੀਂ ਔਰਦ ਦੇ ਵਿੱਚ ਐਫ ਆਈ ਆਰ ਕੀਤੀ ਹੈ ਜਿਹੜੇ ਓਨਰ ਉਸ ਸੈਂਟਰ ਨੂੰ ਚਲਾ ਰਹੇ ਸੀ ਉਹਨਾਂ ਵਿੱਚੋਂ ਇੱਕ ਤੇ ਪਹਿਲੇ ਵੀ ਲੜਾਈ ਝਗੜੇ ਦਾ ਲੁਧਿਆਣੇ ਦੇ ਵਿੱਚ ਪਟਚਾ ਰਜਿਸਟਰਡ ਹੈ ਜਿਹਨੂੰ ਅੱਗੇ ਜਾ ਕੇ ਇਕਵਿਟਲ ਹੋ ਗਿਆ ਪਰ ਇਹਨਾਂ ਦੇ ਕੋਲ ਕਿਸੇ ਦੇ ਕੋਲ ਵੀ ਕੋਈ ਵੀ ਮੈਡੀਕਲ ਡਿਗਰੀ ਜਿਹੜੇ ਲੁਧਿਆਣੇ ਦੇ ਸੈਂਟਰ ਚਲਾ ਰਹੇ ਇਹਨਾਂ ਨੂੰ ਆਈਡੀਆ ਕਿੱਥੋਂ ਆਇਆ ਕੋਈ ਦੱਸਿਆ ਨਹੀਂ ਇਹਨਾਂ ਦਾ ਆਪ ਨਸ਼ਾ ਕਰਦੀ ਸੀ ਕਿ ਨਹੀਂ ਇਹਨਾਂ ਦੇ ਵਿੱਚੋਂ ਕੋਈ ਆਪ ਨਸ਼ਾ ਕਰਦਾ ਨਹੀਂ ਪਾਇਆ ਗਿਆ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਨਾ ਚੀਜ਼ਾਂ ਨੂੰ ਅੱਗੇ ਪਤਾ ਲਗਾਇਆ ਜਾਏਗਾ ਮਾਮਲਾ ਕੀ ਕਿਦਾਂ ਦਾ ਹੈ ਔਰ ਵਾਲੇ ਤੋਂ ਔਰ ਵਾਲੇ ਦੇ ਵਿੱਚ 420 344 ਤੇ 22 ਐਨਡੀਪੀਐਸ ਐਕਟ ਕੁਝ ਇਹ ਹੋਰ ਜਗ੍ਹਾ ਤੋਂ ਕੁਝ ਮੈਡੀਸਨਲ ਡਰੱਗਸ ਲਿਆ ਕੇ ਉਹਨਾਂ ਨੂੰ ਉੱਥੇ ਪ੍ਰੋਵਾਈਡ ਕਰਾ ਰਹੇ ਸੀ ਉਹਦੇ ਵਿੱਚ ਤਫਤੀਸ਼ ਜਾਰੀ ਹੈ ਕਿ ਕਿੱਥੋਂ ਲੈ ਕੇ ਆ ਰਹੇ ਸੀ ਕਿਸ ਤਰੀਕੇ ਨਾਲ ਇਹ ਚੱਲ ਰਿਹਾ ਹੈ ਹਾਂਜੀ ਇਹਨਾਂ ਦਾ ਰਿਮਾਂਡ ਲਿੱਤਾ ਜਾਏਗਾ ਅੱਜ ਅਦਾਲਤ ਵਿੱਚ ਪੇਸ਼ ਕਰਾਂਗੇ ਉਹ ਕੀ ਹੋੜ ਵਾਲੇ ਜਿਹੜੇ ਚਲਾਛ ਦਾ ਆਪਸ ਕੋਈ ਸੰਬੰਧ ਨਹੀਂ ਹਲੇ ਤੱਕ ਕੋਈ ਇਹਨਾਂ ਦਾ ਸੰਬੰਧ ਐਸਟੈਬਲਿਸ਼ ਨਹੀਂ ਹੋਇਆ ਪਰ ਤਫਤੀਸ਼ ਜਾਰੀ ਹੈ ਇਸ ਨੂੰ ਚੈੱਕ ਕੀਤਾ ਜਾਏਗਾ ਕੋਈ ਜਾਣਕਾਰੀ ਸੀਮੈਂਟ ਵਿੱਚ ਇਹਨਾਂ ਦੇ ਕੰਮ ਕਰਦੇ ਜਾਂ ਕੰਮ ਕਰਦੇ ਕੋਈ ਜਾਣਕਾਰੀ ਸੀ ਇਹ ਨਾਰਮਲ ਲੋਕ ਹੈ ਇਹਨਾਂ ਨੂੰ ਕੋਈ ਵੀ ਮੈਡੀਕਲ ਬੈਕਗ੍ਰਾਉਂਡ ਨਹੀਂ ਹੈਗਾ ਇਹਨਾਂ ਦੀ ਕੀ ਐਜੂਕੇਸ਼ਨ ਹੈਗੀ ਹੈ ਜਿਹੜੇ ਰੋਗੀ ਪੜਦੇ ਇਨਾਂ ਦੀ ਮੈਡੀਕਲ ਬੈਕਗ੍ਰਾਉਂਡ ਕੋਈ ਨਹੀਂ ਐ ਐਜੂਕੇਸ਼ਨ ਦਾ ਜਨਰਲ ਜਿਸ ਤਰ੍ਹਾਂ ਬੈਚਲਰ ਜੀਆ ਪਲੱਸ 2 ਕੀਤੀ ਹੋ ਇਸ ਤਰੀਕੇ ਦੀ ਸੀ ਬਾਕੀ ਉਹ ਸਾਰਾ ਕੁਝ ਅਸੀਂ ਚੈੱਕ ਕਰ ਰਹੇ ਹਾਂ ਤਫਤੀਸ਼ ਦੇ ਵਿੱਚ ਲਿਆਂਦਾ ਜਾ ਰਿਹਾ ਹੈ ਮੈਡਮ ਇਹ ਐਡਵਰਟਾਈਜ਼ਮੈਂਟ ਵਗੈਰਾ ਕਿੱਦਾਂ ਕਰਦੇ ਐਡਵਰਟਾਈਜ਼ਮੈਂਟ ਇਹਨਾਂ ਦੀ ਵਰਡ ਆਫ ਮਾਊਥ ਹੀ ਸੀ ਕੋਈ ਵੀ ਕਿਤੇ ਫਲੈਕਸਿਸ ਹੋਣ ਜਾਂ ਕੋਈ ਟੈਲੀਫੋਨਿਕ ਹੋਵੇ ਇਸ ਤਰੀਕੇ ਦੀ ਕੋਈ ਵੀ ਐਡਵਰਟਾਈਜ਼ਮੈਂਟ ਕਿਤੇ ਵੀ ਪਾਈ ਨਹੀਂ ਗਈ ਹਲੇ ਤੱਕ ਕੋਈ ਗਿਣਤੀ ਨਹੀਂ ਕਿ 1 ਸਾਲ ਤੋਂ ਕਿੰਨੇ ਲੋਕਾਂ ਨੇ ਇਹਨਾਂ ਨੂੰ ਨਾਰਮਲ ਉਹ ਸੇ ਇਹਨਾਂ ਦੇ ਰਜਿਸਟਰ ਸਾਰੇ ਕਬਜ਼ਾ ਵਿੱਚ ਲੈ ਲਏ ਉਹ ਸਾਰਾ ਕੁਝ ਚੈੱਕ ਕੀਤਾ ਜਾ ਰਿਹਾ ਹਲੇ ਤਫਤੀਸ਼ ਜਾ ਰਹੀ ਹੈ ਪੱਤਰਕਾਰ ਜਤਿੰਦਰ ਪਾਲ ਸਿੰਘ ਕਲੇਅਰ ਦੀ ਖਾਸ ਰਿਪੋਰਟ 4 2 ਹੋਰ ਆ ਠੀਕ ਹੈ ਜੋਗੀ ਚਲੋ ਵੀ ਮੈਂ ਸ਼ਾਵਰ ਕਿਤੇ ਮਨ ਚੱਲਿਆ ਠੀਕ ਹੈ